ਅਬੋਹਰ ਸ਼ਹਿਰ ਦੇ ਵਿੱਚ ਚੋਰਾਂ ਵੱਲੋਂ ਲਗਾਤਾਰ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਅਤੇ ਪੁਲਿਸ ਮੂਕ ਦਰਸ਼ਕ ਬਣ ਇਹ ਤਮਾਸ਼ਾ ਵੇਖ ਰਹੀ ਹੈ। ਅਬੋਹਰ ਵਿੱਚ ਆਏ ਨਿਤ ਦਿਨ ਚੋਰਾਂ ਵੱਲੋਂ ਕਿਸੇ ਨਾ ਕਿਸੇ ਘਰ, ਕਿਸੇ ਨਾ ਕਿਸੇ ਦੁਕਾਨ ਤੇ ਚੋਰੀ ਦੀ ਵਾਰਦਾਤ ਲਗਾਤਾਰ ਕੀਤੀ ਜਾ ਰਹੀ ਹੈ। ਹੁਣ ਅਜਿਹੀ ਘਟਨਾ ਅਬੋਹਰ ਦੇ ਗਿਆਰਾਂ ਨੰਬਰ ਗਲੀ ਸੁੰਦਰ ਨਗਰੀ ਵਿੱਚ ਬਣੇ ਕੋਰੀਅਰ ਦੇ ਦਫ਼ਤਰ ਵਿੱਚ ਵੇਖਣ ਨੂੰ ਮਿਲੀ ਹੈ, ਜਿੱਥੇ ਚੋਰਾਂ ਵੱਲੋਂ ਬੀਤੀ ਦੇਰ ਰਾਤ ਸ਼ਟਰ ਤੋੜ ਕੇ ਚੋਰੀ ਕੀਤੀ ਗਈ, ਜਿਹਦੇ ਵਿੱਚ ਪਿਆ ਕੈਸ਼ ਅਤੇ ਜਾਂਦੇ ਹੋਏ ਸੀਸੀਟੀਵੀ ਦੀ ਡੀਵੀਆਰ ਤੋਂ ਇਲਾਵਾ ਕੋਰੀਅਰ ਵਾਲਿਆਂ ਕੋਲ ਆਏ ਕਿਸੇ ਦੇ ਨਵੇਂ ਜੁੱਤੇ ਵੀ ਪਾ ਗਏ ਚੋਰ, ਜਿਸ ਦੀ ਜਾਣਕਾਰੀ ਜਦ ਸਵੇਰੇ ਕੋਰੀਅਰ ਕੰਪਨੀ ਵਾਲਿਆਂ ਨੂੰ ਮਿਲੀ ਤਾਂ ਉਹਨਾਂ ਨੇ ਆ ਕੇ ਵੇਖਿਆ ਕਿ ਸਮਾਨ ਸਾਰਾ ਖਿਲਰਿਆ ਪਿਆ ਸੀ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਵੀ ਸਮਾਨ ਦਾ ਕੀ ਹਾਲ ਹੋਇਆ ਹੈ। ਗੱਲੇ ਵਿੱਚ ਪਏ ਕੈਸ਼ ਨਗਦੀ ਉਹ ਵੀ ਚੋਰ ਲੈ ਗਏ ਅਤੇ ਦਫ਼ਤਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਜਾਂਦੇ ਹੋਏ ਚੋਰ ਨਾਲ ਲੈ ਗਏ। ਇਸ ਮੌਕੇ ਕੋਰੀਅਰ ਕੰਪਨੀ ਵਾਲਿਆਂ ਦੇ ਮੈਨੇਜਰ ਨੇ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਅਤੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਉਹਨਾਂ ਕਿਹਾ ਕਿ ਇਸ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੀ ਛਾਣਬੀਣ ਕੀਤੀ ਜਾ ਰਹੀ ਹੈ। ਇੱਥੇ ਉਹਨਾਂ ਕਿਹਾ ਕਿ ਜੇਕਰ ਅਜਿਹਾ ਹੀ ਹਾਲ ਰਿਹਾ ਤਾਂ ਸ਼ਹਿਰ ਵਿੱਚ ਕੋਈ ਵੀ ਸੇਫ ਨਹੀਂ ਹੋਵੇਗਾ। ਲੋਕਾਂ ਵਿੱਚ ਪੂਰੀ ਤਰ੍ਹਾਂ ਡਰ ਦਾ ਮਾਹੌਲ ਬਣਿਆ ਹੋਇਆ ਹੈ। ਕੋਰੀਅਰ ਕੰਪਨੀ ਵਾਲਿਆਂ ਦਾ ਕਹਿਣਾ ਹੈ ਵੀ ਉਹਨਾਂ ਨੂੰ ਜੋ ਲੋਕਾਂ ਦਾ ਸਮਾਨ ਕੋਰੀਅਰ ਹੋ ਕੇ ਆਉਂਦਾ ਹੈ ਅਤੇ ਕਿਸੇ ਹੋਰ ਦਾ ਸਮਾਨ ਕਿਸੇ ਹੋਰ ਦੇ ਘਰ ਪਹੁੰਚਾਉਣਾ ਹੁੰਦਾ ਹੈ, ਉਹ ਵੀ ਸਮਾਨ ਤੋੜ ਗਏ ਅਤੇ ਕਈ ਸਮਾਨ ਨਾਲ ਲੈ ਗਏ। ਇਸੇ ਤਰ੍ਹਾਂ ਦੀਆਂ ਘਟਨਾਵਾਂ ਤੋਂ ਅੱਕ ਕੇ ਲੋਕਾਂ ਨੇ ਮੰਗ ਕੀਤੀ ਹੈ ਵੀ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਦੀ ਸੁਰੱਖਿਆ ਮੁਹੱਈਆ ਕਰਾਈ ਜਾਵੇ ਤਾਂ ਜੋ ਸ਼ਹਿਰ ਵਿੱਚ ਅਣਸੁਖਾਵੀ ਘਟਨਾ ਨਾ ਹੋ ਸਕੇ। ਇਸ ਮੌਕੇ ਕੋਰੀਅਰ ਕੰਪਨੀ ਵਾਲਿਆਂ ਨੇ ਹੋਰ ਕੀ ਕੁਝ ਕਿਹਾ ਅਤੇ ਉਹਨਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਗੱਲਿਆਂ ਵਿੱਚ ਪਿਆ ਜੋ ਕੈਸ਼ ਸੀ, ਉਹ ਤੁਸੀਂ ਵੇਖ ਰਹੇ ਹੋ ਦਰਾਜ਼ਾਂ 'ਚ ਪਿਆ ਕੈਸ਼ ਤਾਲੇ ਤੋੜ ਕੇ ਉਹ ਵੀ ਕੱਢ ਲਿਆ ਗਿਆ ਹੈ। ਹੋਰ ਇੱਥੇ ਕੋਰੀਅਰ ਕੰਪਨੀ ਵਾਲਿਆਂ ਨੇ ਬੋਲਦੇ ਹੋਏ ਕੀ ਕੁਝ ਕਿਹਾ ਅਤੇ ਕੀ ਮੰਗ ਕੀਤੀ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਉਹ ਕਿੰਨਾ ਕੁ ਨੁਕਸਾਨ ਹੋਇਆ ਸਰ ਕੋਈ?
ਨੁਕਸਾਨ ਤਾਂ ਅੱਸੀ ਹਜ਼ਾਰ ਦਾ ਨੁਕਸਾਨ ਹੋਇਆ ਜੀ।
ਹੋਰ ਕੋਈ ਜਿਹੜੇ ਕੋਰੀਅਰ ਵਗੈਰਾ?
ਤੇ ਅੱਸੀ ਹਜ਼ਾਰ ਦਾ ਤੇ ਲੈਪਟਾਪ ਤੇ ਉਹ ਲੈ ਗਏ ਕਿੰਨਾ ਦਾ ਡੀ ਸੀ ਆਰ।
ਤੇ ਸਮਾਨ ਕਿਹੜੇ ਕਿਹੜੇ ਲੈ ਗਏ ਆ ਜੀ ਇਸ ਨੂੰ?
ਪਾਰਸਲ ਵਗੈਰਾ ਖੁੱਲੇ ਪਏ ਨੇ, ਬੂਟ ਪਾ ਕੇ ਗਏ ਨੇ ਉਹ ਵੀ।
ਵੀਹ ਬਾਈ ਪਾਰਸਲ ਸਰ ਮਿਸਿੰਗ ਹੈਗੇ ਨੇ।
ਹਾਂ ਹਾਂ ਅੱਛਾ, ਵੀਹ ਬਾਈ।
ਹਾਂਜੀ, ਵੀਹ ਬਾਈ ਪਾਰਸਲ ਮਿਸਿੰਗ ਹੈਗੇ ਨੇ ਜੀ।
ਪਾਰਸਲ ਖੁੱਲੇ ਪਏ ਨੇ ਜੀ।
ਤੁਸੀਂ ਤੁਸੀਂ ਦੱਸ ਦਿਓ ਭਾਜੀ ਕੀ।
ਇੱਕ ਡੀ ਵੀ ਆਰ ਲੈ ਗਏ ਜੀ ਤੇ ਉਹ ਲੈ ਗਏ, ਲੈਪਟਾਪ ਵੀ ਲੈ ਗਏ ਐਚ ਪੀ ਦਾ।
ਅੱਛਾ। ਸਰ, ਕਿੰਨਾ ਕੁ ਨੁਕਸਾਨ ਮੰਨਦੇ ਹੋ ਤੁਸੀਂ?
ਡੇਢ ਦੋ ਲੱਖ ਦਾ ਤਾਂ ਸਰ ਨੁਕਸਾਨ ਹੈਗਾ ਹੀ ਹੈ ਜੀ।
ਨੁਕਸਾਨ ਹੋ ਗਿਆ। ਤਾਂ ਕੀ ਕਹਿਣਾ ਚਾਹੋਗੇ, ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਚੋਰੀ ਦੀ ਘਟਨਾਵਾਂ ਹੋ ਰਹੀ ਹੈ, ਅੱਜ ਕੋਰੀਅਰ ਕੰਪਨੀ ਨੂੰ ਵੀ ਨਹੀਂ ਛੱਡਿਆ ਉਹਨਾਂ ਨੇ।
ਸਰ, ਕੀ ਕਹਿ ਸਕਦਾ ਜੀ ਹੁਣ ਇਹਨਾਂ ਦਾ।
ਪੁਲਿਸ ਵੱਲੋਂ ਕੀ ਮੰਗ ਕੀਤੀ ਜਾਏਗੀ ਕੋਈ?
ਬਾਕੀ ਸਰ ਮੈਨੇਜਰ ਸਾਹਿਬ ਦੱਸਣਗੇ, ਆਈ ਜਾਂਦੇ ਨੇ, ਗੱਲ ਕੀਤੀ ਹੋਈ ਉਹਨਾਂ ਨਾਲ।
ਠੀਕ ਠੀਕ ਹੈ ਜੀ।
ਮੈਨੇਜਰ ਸਾਹਿਬ ਦੱਸਣਗੇ ਜੀ, ਆਪਾਂ ਨੂੰ ਇਸ ਬਾਰੇ ਨੌਲੇਜ ਹੈ ਨਹੀਂ।
ਠੀਕ ਹੈ, ਠੀਕ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।